ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ ਆ ਜਾਂ ਜੁੜਨਾ ਚਾਹੁੰਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀਆਂ ਵੀਡੀਓ ਬਣਵਾਉਣ ਵਾਸਤੇ ਜੀ ਸੰਪਰਕ ਨੰਬਰ ਹੈਗਾ 9501634323, 9501634323। ਅੱਜ ਆਪਾਂ ਮਾਣੂਕੇ ਗਿੱਲ ਪਿੰਡ ਪਹੁੰਚੇ ਆ। ਆ ਬਾਈ ਕੋਲ ਇੱਕ ਤਾਂ ਮੱਝ ਆ 5-7 ਦਿਨਾਂ ਦੇ ਸੂਣ ਵਾਲੀ, ਤੇ ਦੋ ਮੱਝਾਂ ਇਹਨਾਂ ਦੀਆਂ ਹੋਰ ਆ, ਉਹਨਾਂ ਦੀਆਂ ਵੀ ਵੀਡੀਓ ਪਾਵਾਂਗੇ। ਪਹਿਲਾਂ ਇਹਦੇ ਬਾਰੇ ਨੌਲੇਜ ਲੈ ਕੇ ਦੱਸਦੇ ਆ ਤੁਹਾਨੂੰ। ਬਾਕੀ ਥਣ ਲੇਵਾ ਹੁਣ ਤੁਸੀਂ ਤੋਰੀ ਜਾਂਦੀ ਆ ਦੇਖ ਲਓ, ਪਤਲੀ ਪੂਛ ਆ, ਪਤਲੇ ਪਿੰਡੇ ਦੀ ਆ। ਹੁਣ ਵੀਰ ਤੋਂ ਨਾਮ ਤੇ ਐਡਰੈਸ ਪੁੱਛ ਕੇ ਦੱਸਦੇ ਆ, ਉਸ ਤੋਂ ਬਾਅਦ ਮੱਝ ਦੇ ਬਾਰੇ ਦੱਸਾਂਗੇ। ਤੇ ਗੱਲ ਆ ਬਾਈ, ਆਹ ਦੇਖਣ ਵਾਲੀ ਗੱਲ ਇਹ ਹੁੰਦੀ ਆ, ਜਿੱਦਾਂ ਹੁਣ ਆਹ ਝੋਟੀ ਖੜ ਗਈ ਆਰਾਮ ਨਾਲ ਇੱਥੇ, ਕੋਈ ਕਿੱਲੇ ਤੇ ਨਹੀਂ ਬੰਨੀ, ਠੰਡੀ ਸੀਲ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਨਿਰਮਲ ਸਿੰਘ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ ਕਿੰਨਾ ਜੀ?
9463231984।
94632 31984।
31984।
ਇਹ ਮੱਝ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਰਹਿੰਦੇ ਸੂਣ ਚ?
10 ਦਿਨ ਲੈ ਜੂਗੀ।
10 ਦਿਨ ਲੈ ਜਿਓ ਲੈ।
ਹਾਂਜੀ।
ਤੇ ਪਿਛਲੇ ਸੂਏ ਨੇ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲ?
ਦੂਜੇ ਸੂਏ 14 ਲੀਟਰ ਦੁੱਧ ਦਿੱਤਾ ਜੀ।
14 ਲੀਟਰ ਦਿੱਤਾ।
ਹਾਂਜੀ।
ਹੁਣ ਤੁਸੀਂ ਇਹਦੀ ਕਿੰਨੀ ਉਮੀਦ ਕਰਦੇ ਹੋ? ਅੱਗੇ ਨੂੰ ਵੱਧ ਸਮਝ ਵੀ ਆ,
ਹੁਣ 14 ਤੋਂ ਪਲੱਸ, 14 ਤੋਂ ਪਲੱਸ ਕੱਢੂਗੀ ਜੀ।
ਪਲੱਸ ਕੱਢੂਗੀ।
ਹਾਂਜੀ।
ਬਾਕੀ ਠੰਡੀ ਸੀਲ ਆ।
ਬਹੁਤ ਵਧੀਆ ਜੀ।
ਤੇ ਬਣ ਕੇ ਕਿੰਨਾ ਚਿਰ ਦੁੱਧ ਦੇ ਦਿੱਤਾ ਨੇ ਤੁਹਾਡੇ ਕੋਲ?
ਬਣ ਕੇ ਮੰਨ ਕੇ ਚੱਲੇ ਨੇ 8 ਮਹੀਨੇ ਦਿੱਤਾ ਜੀ।
8 ਮਹੀਨੇ ਦੁੱਧ ਦਿੱਤਾ।
ਹਾਂ।
ਇਹ ਤਾਂ ਬਹੁਤ ਸਮਝ ਲਾ।
ਹਾਂ, ਕੋਈ ਡਰਦੀ ਨਹੀਂ, ਕੋਈ ਕੁਛ ਨਹੀਂ, ਹੱਥ ਨਹੀਂ ਪੈਂਦੀ, ਕੋਈ ਝੋਲੇ।
ਹਾਂਜੀ। ਤੇ ਫੈਟ ਫੂਟ ਵਧੀਆ ਹੁੰਦੀ ਆ, ਕੋਈ ਘਰੇ ਰੱਖਣ ਵਾਲਾ ਬੰਦਾ ਕੋਈ 8 ਤੋਂ ਪਲੱਸ।
ਫੈਟ 8 ਤੋਂ ਪਲੱਸ ਹੁੰਦੀ ਹੈ। ਹਾਂ।
ਦੇਖੋ ਜੀ, ਵੱਡੀ ਗੱਲ ਇਹੀ ਹੁੰਦੀ ਆ, ਇੱਕ ਤਾਂ ਪਸ਼ੂ ਜਿਹੜਾ ਸੀਲ ਠੰਡਾ ਹੋਵੇ, ਬਣ ਕੇ ਲੰਮਾ ਟਾਈਮ ਦੁੱਧ ਦੇਵੇ, ਬਾਕੀ ਮੇਨ ਫੈਟ ਦੀ ਹੁੰਦੀ ਆ।
ਬਾਕੀ ਹਿਲਦੀ ਨਹੀਂ, ਚੌੜ ਨਹੀਂ ਕਰਦੀ ਇਹ।
ਤੇ ਆਹ ਹੁਣ ਤੁਹਾਡੇ ਸਾਹਮਣੇ ਆ, ਦਿਸੀ ਜਾਂਦੀ ਆ। ਹੁਣ ਬਾਈ ਦੀ ਕੋਈ ਬੰਨੀ ਨਹੀਂ, ਇੱਦਾਂ ਹੀ ਖੜੀ ਆ।
ਹਾਂ।
ਚਲੋ ਲੈ ਚਲੋ ਉਧਰ ਹੀ।
ਹਾਂਜੀ।
ਸੂਣ ਦੇ ਵਿੱਚ ਕਿੰਨੇ ਦਿਨ ਕਹਿ ਦਿੰਦੇ?
10 ਦਿਨ ਪਏ ਆ।
10 ਦਿਨ ਸੂਣ ਚ ਰਹਿੰਦੇ ਆ। ਬਾਕੀ ਲੰਬੀ ਤੇ ਪਤਲੀ ਪੂਛ ਆ ਬਾਈ, ਤੇ ਥਣ ਲੇਵਾ ਬਹੁਤ ਸੋਹਣਾ ਲੱਗਿਆ ਵਾ। ਹਲੇ 10 ਦਿਨਾਂ ਚ ਨੇ ਸੂਣ ਦੇ ਨੇੜੇ ਆ ਕੇ ਤੇ ਬਹੁਤ ਵਧੀਆ ਲੇਵਾ ਬਣਾ ਲੈਣਾ ਜਾਣੇ। ਬਾਕੀ ਜਿਹੜੇ ਪਾਰਖੂ ਬੰਦੇ ਆ ਉਹ ਤਾਂ ਇਹਨਾਂ ਬਾਰੇ ਜਾਣਦੇ ਆ, ਮੋਹਰਾ 'ਚ ਪੈਂਦੀ ਆ। ਤੇ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦੁਬਾਰਾ ਚੈੱਕ ਕਰਾ ਦਿੰਦੇ ਆ।
ਇੱਕ ਇਧਰ ਆ ਬਾਈ ਕੋਲੇ ਤੋਕੜ ਗੱਭਣ ਝੋਟੀ ਆ, ਇਹਦੇ ਬਾਰੇ ਵੀ ਨੌਲੇਜ ਦੱਸਦੇ ਆ। ਬਾਈ ਜੀ, ਇੱਧਰ ਆਇਓ ਸਾਹਮਣੇ ਜੀ। ਇਹ ਕਿਹੜਾ ਸੂਆ?
ਇਹ ਤੀਜੇ ਸੂਆ ਸੂੰਦੀ ਹੈ ਜੀ ਇਹ ਵੀ।
ਤੀਜੇ ਸੂਏ ਸੂਣਾ।
ਹਾਂਜੀ।
ਤੇ ਆਪਣਾ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ ਤੁਹਾਡੇ ਕੋਲ ਸੱਚ ਨੇ?
ਦੂਜੇ ਸੂਏ ਦਿੱਤਾ ਜੀ, 14 ਤੋਂ ਪਲੱਸ ਦਿੱਤਾ ਹੈ।
14 ਪਲੱਸ ਦਿੱਤਾ।
ਹਾਂ।
ਤੇ ਹੁਣ ਕਿੰਨੇ ਚਿਰ ਦੀ ਗੱਭਣ ਆ?
ਇਹਨੂੰ 6 ਮਹੀਨੇ ਦੀ ਗੱਭਣ ਹੈ ਜੀ।
ਛੇਵਾਂ ਲੱਗਿਆ ਹੋਗਾ?
ਹਾਂ, ਛੇਵਾਂ ਲੱਗਿਆ ਜੀ ਇਹਨੂੰ।
ਛੇਵਾਂ ਲੱਗਿਆ।
ਹਾਂ।
ਦੁੱਧ ਕਿੰਨਾ ਦਿੰਦੀ ਹੈ ਹੁਣ?
ਦੁੱਧ ਹੈਗਾ ਜੀ, ਇੱਕ ਵੇਲੇ ਮਿਲਦੀ ਹੈ, 4 ਕਿਲੋ ਦੁੱਧ ਹੈ।
4 ਕਿਲੋ ਦੁੱਧ ਹੈਗਾ।
ਹਾਂਜੀ।
ਚੋਣ ਵਾਲਾ ਕੋਈ ਦੂਰੋਂ ਨੇੜਿਓਂ ਬੰਦਾ ਹੋਵੇ, ਕੱਢ ਦੋਗੇ 4 ਕਿਲੋ ਪੂਰਾ?
ਹਾਂ, 4 ਕਿਲੋ ਕੱਢ ਦਿਆਂਗੇ ਜੀ।
ਠੀਕ ਹੈ।
ਹਾਂਜੀ।
ਤੇ ਮਿਲਦੀ ਚਾਟ ਤੇ ਆ ਦਾਣਾ ਪਾ ਕੇ?
ਨਹੀਂ, ਹੁਣੇ ਲੱਗੀ ਹੈ, ਪਹਿਲਾਂ ਹੱਥ ਪੈ ਗਈ, ਟੀਕੇ ਤੇ ਮਿਲਦੀ ਹੁਣੇ, ਚਾਰ ਕੁ ਦਿਨ ਹੀ ਹੋਏ, ਪਹਿਲਾਂ ਚਾਟ ਤੇ ਹੀ ਸੀਗੀ ਇਹ।
ਅੱਛਾ ਜੀ।
ਹਾਂ।
ਠੀਕ ਆ। ਬਾਕੀ ਥਣ ਲੇਵਾ ਇਹਦਾ ਵੀ ਬਹੁਤ ਸੋਹਣਾ। ਮਾੜੀ ਖੋਲੋ ਇੱਧਰ ਨੂੰ। ਝੋਟੀ ਸਿੰਗ ਸਭ ਦੇਖੋ ਜੀ, ਇਹਦਾ ਵੀ ਲੰਬੀ ਬੂਥ ਦੀ ਆ, ਲੰਮੇ ਕੰਨ ਦੀ ਆ। ਬਾਕੀ ਇਹ ਸਿੰਗਾਂ 'ਚ ਬਾਈ ਪਾਈ ਬੈਠਾ ਦੇਖੋ, ਹੈ ਸ਼ੌਂਕੀ ਵੀਰ, ਇੱਦਾਂ ਦੀ ਗੱਲ ਨਹੀਂ ਹੈਗੀ ਵੀ। ਇਹ ਤੁਸੀਂ ਪਸ਼ੂ ਕਿਉਂ ਵੇਚਣ ਡਏ ਦੋਨੇ ਤਿੰਨੇ?
ਸਾਨੂੰ ਦੁੱਧ ਚਾਹੀਦਾ ਹੋਰ ਵੱਧ।
ਹਾਂਜੀ।
ਦੁੱਧ ਸਾਡੇ ਕੋਲ ਥੋੜਾ ਹੋ ਗਿਆ, ਸਾਡੇ ਦੂਜੇ ਪਰਿਵਾਰ ਨੇ ਆਉਣਾ।
ਅੱਛਾ ਅੱਛਾ।
ਹਾਂ।
ਤੇ ਆਹ ਜਿਹੜੀ ਤਾਜੀ ਸੂਈ ਝੋਟੀ ਹੈ, ਇਹ ਵਿਕੀ ਵੀ ਹੈ?
ਹਾਂਜੀ, ਇਹ ਰੱਖੀ ਰੱਖੀ ਵੀ।
ਵਿਕੀ ਹੈ? ਅੱਛਾ ਅੱਛਾ।
ਹੂੰ।
ਮੋੜ ਲਿਓ। ਇਹਦਾ ਕਿੰਨਾ ਰੇਟ ਹੈ ਜੀ?
ਇਹਦਾ 95,000 ਰੁਪਏ ਲੈ ਲੈਣੇ।
95,000 ਲੈਣ ਦੇਣੀ ਆ।
ਹਾਂ ਹਾਂ।
ਤੇ ਉਹ ਜਿਹੜੀ ਆਪਣੀ ਦੂਸਰੀ ਜੋ ਪਹਿਲਾਂ ਮੱਝ ਥਾਈ ਆ?
ਉਹਦਾ 1.15।
1.15।
ਹਾਂ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ, ਜੇ ਤੁਹਾਡੀ ਰਿਕਾਰਡਿੰਗ ਵੇਖ ਕੇ ਆਊਗਾ, ਮਾਨਤਾਨ ਕਰ ਦਿਆਂਗੇ।
ਹਾਂਜੀ, ਆ ਦੇਖੋ, ਇਹ ਝੋਟੀ ਦਾ 95,000 ਰੁਪਏ ਬਾਈ ਲੈਣ ਦੇਣਾ ਕਰਦਾ। 6 ਮਹੀਨਿਆਂ ਦੀ ਗੱਭ ਆ ਤੇ 4 ਲੀਟਰ ਦੁੱਧ ਆ। ਤੇ ਇਹਦਾ ਹੈਗਾ ਜੀ, ਇਹਦਾ ਕਿੰਨਾ ਦੱਸਿਆ ਤੂੰ ਰੇਟ ਜੀ?
ਕਿਹਦਾ?
ਆ ਝੋਟੀ ਮੱਝ ਦਾ।
ਇਹਦਾ 1.15।
ਇੱਥੇ ਸਾਹਮਣੇ ਖੜ ਕੇ ਇੱਕ ਵਾਰੀ ਨਾ ਦੁਬਾਰਾ ਐਡਰੈਸ ਦੱਸ ਦਿਓ ਤੇ ਰੇਟ ਲੈਣ ਦੇਣ ਦਾ।
1.15 ਚੋਂ ਮਾਨਤਾਨ ਕਰ ਦਿਆਂਗੇ ਜੀ।
1.15 ਚੋਂ ਮਾਨਤਾਨ ਕਰ ਦੋਗੇ?
ਹਾਂਜੀ, ਇਹ 14 ਤੋਂ ਪਲੱਸ ਕੱਢੂਗੀ ਦੁੱਧ ਜੀ।
ਦੁੱਧ ਕੱਢੂਗੀ।
ਹਾਂਜੀ।
ਬਾਕੀ ਠੰਡੀ ਸੀਲ ਆ, ਦੇਖਣ 'ਚ ਲੱਗਦੀ ਆ।
ਠੰਡੀ ਸੀਲ ਬਹੁਤ ਹੈ, ਐ ਨਹੀਂ ਕੋਈ ਜਵਾਕ ਚੋਲੇ, ਕੋਈ ਚੋਲੇ, ਹੱਥ ਨਹੀਂ ਪੈਂਦੀ।
1.10 ਦੀ ਛੱਡ ਦੋਗੇ?
ਕੋਈ ਨਹੀਂ, ਆ ਜਾਂਦਾ ਤੁਹਾਡੇ ਰਿਕਾਰਡਿੰਗ ਵੇਖ ਕੇ ਆਇਆ ਤਾਂ ਛੱਡ ਦਿਆਂਗੇ ਜੀ।
ਹਾਂਜੀ, ਬਾਈ ਕਹਿੰਦਾ ਲੈਣ ਦੇਣ ਜਾਂ 1,10,000 ਰੁਪਈਆ ਇਹ ਝੋਟੀ ਦਾ।
ਮੱਝ ਆ ਜਾਣੇ, ਆਪਾਂ ਝੋਟੀ ਨਹੀਂ ਕਹਿ ਸਕਦੇ ਇਹਨੂੰ। ਥੋੜਾ ਜਿਹਾ ਸਿੰਗ ਖੁੱਲਾ। ਤੇ ਬਾਕੀ ਬਾਈ ਤੁਹਾਨੂੰ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਇੱਕ ਤਾਂ ਬੰਦਾ ਹੁੰਦਾ ਝੂਠ ਸਪਾਨ ਜਿਵੇਂ ਲਾਈ ਜਾਣਾ ਤਵਾ ਲਾ ਕੇ ਤੇ ਆਹ ਜੀ ਇਹ ਆ ਤੁਹਾਡੇ ਸਾਹਮਣੇ ਆ, ਸਿੰਗ ਜ਼ਰੂਰ ਖੁੱਲਾ ਤੇ ਮੱਝ ਦੁੱਧ ਵਾਲੀ ਆ, ਜਿਹੜੀਆਂ ਗੱਲਾਂ ਦੇਖਣ ਵਾਲੀਆਂ ਹੁੰਦੀਆਂ। ਬਾਕੀ ਠੰਡੀ ਸੀਲ ਹੁਣ ਦੇਖੋ ਆਰਾਮ ਨਾਲ ਖੜੀ ਆ, ਨਹੀਂ ਪਸ਼ੂ ਉਦਾਂ ਹੀ ਟੱਪੀ ਜਾਂਦਾ ਹੁੰਦਾ। ਇਸ ਤਰ੍ਹਾਂ ਹੀ ਉਹ ਝੋਟੀ ਆ, ਦੇਖੋ ਉਹ ਵੀ ਆਰਾਮ ਨਾਲ ਖੜੀ ਆ, ਠੰਡੀ ਸੀਲ ਆ। ਬਾਈ ਨੇ ਕਹਿੰਦਾ ਤਸੱਲੀ ਵਾਲੀ ਗੱਲ ਆ, ਜੇ ਕੋਈ ਬੰਦਾ ਕੋਈ ਘਰੂ ਆਊਗਾ ਨਾ,
ਜਦੋਂ ਮੈਂ ਜਿਵੇਂ ਮਰਜ਼ੀ ਹੱਥ ਬੱਲਾ ਮਾਰੀ ਚੱਲੋ। ਲੈ ਲੈ ਲੈ।
ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਜਾਓ। ਤੇ ਇੱਕ ਵਾਰੀ ਨਾਮ ਤੇ ਐਡਰੈਸ ਦੁਬਾਰਾ ਦੱਸ ਦਿਓ।
ਮੇਰਾ ਨਾਮ ਨਿਰਮਲ ਸਿੰਘ, ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਮੋਬਾਈਲ ਨੰਬਰ ਜੀ?
9463231984 ਜੀ।
ਵੀਰ ਦਾ ਨੰਬਰ ਲਾਵਾਂਗੇ ਸਕਰੀਨ ਦੇ ਹੇਠਾਂ। ਰੇਟ ਦੋਨਾਂ ਦਾ ਦੱਸਤਾ, ਫੋਨ ਤੇ ਆਪਦਾ ਰੇਟ ਦੀ ਗੱਲਬਾਤ ਕਰਕੇ ਤੇ ਇੱਥੇ ਆ ਕੇ ਵੀਰ ਦੇ ਕੋਲੇ ਬਾਅਦ 'ਚ ਜਾਣੇ ਇੱਕ ਵਾਰੀ ਕਈ ਬੰਦਾ ਹੁੰਦਾ ਵੀ ਮੈਂ ਤਾਂ ਜੀ ਤੁਰਦਾ, ਇਹ ਲਾਰੇ ਜੇ ਨਾ ਲਾਇਓ, ਜੇ ਤਾਂ ਮਤਲਬ ਕਿ ਤੁਹਾਡਾ ਪਸੰਦ ਆ ਤਾਂ ਸਾਈ ਜਿੰਨੀ ਬਾਈ ਕਹੂਗਾ ਸਾਈ ਪਾ ਦਿਓ, ਤੁਰ ਪੋ ਆ ਜਾਓ ਤੇ ਆ ਕੇ ਸੌਦਾ ਕਰਕੇ ਮੱਝ ਤੁਸੀਂ ਖਰੀਦ ਸਕਦੇ ਹੋ।
ਇੱਕ ਕੱਲੀ ਤੋਕੜ ਹੈ।
ਇੱਕ ਕੱਲੀ ਤੋਕੜਾ, ਉਹਦੀ ਵੀਡੀਓ ਹੁਣ ਵੱਖਰੀ ਆਪਾਂ ਲਵਾਂਗੇ। ਓਕੇ ਬਾਏ, ਸਤਿ ਸ੍ਰੀ ਅਕਾਲ।